ਸਾਉਣ ਦੇ ਮਹੀਨੇ ਵਿੱਚ ਪੰਜਾਬ ਦੀਆਂ ਮੁਟਿਆਰਾਂ ਵੱਲੋਂ ਤੀਆਂ ਤੇ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸੇ ਲੜੀ ਤਹਿਤ ਬੁਢਲਾਡਾ ਦੇ ਗੁਰੂ ਤੇਗ ਬਹਾਦਰ ਸਟੇਡੀਅਮ ਵਿਖੇ ਬੁਢਲਾਡਾ ਸ਼ਹਿਰ ਦੀਆਂ ਮੁਟਿਆਰਾਂ ਵੱਲੋਂ ਇਕੱਠੀਆਂ ਹੋ ਕੇ ਇਸ ਤਿਉਹਾਰ ਨੂੰ ਬੜੀ ਹੀ ਸ਼ਾਨੋ ਸ਼ੌਕਤ ਨਾਲ ਮਨਾਇਆ, ਜਿੱਥੇ ਸ਼ਹਿਰ ਦੀਆਂ ਮੁਟਿਆਰਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਆਪਣੀਆਂ ਪੁਰਾਣੀਆਂ ਯਾਦਾਂ ਤਾਜ਼ਾ ਕੀਤੀਆਂ ਅਤੇ ਉਸੇ ਲੜੀ ਤਹਿਤ ਉਹਨਾਂ ਨੇ ਨੱਚ ਟੱਪ ਕੇ ਵੀ ਆਪ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਜਿੱਥੇ ਸ਼ਹਿਰ ਦੀਆਂ ਮੁਟਿਆਰਾਂ ਵੱਲੋਂ ਮੀਡੀਆ ਦੇ ਸਨਮੁਖ ਹੋ ਕੇ ਆਪਣੀਆਂ ਭਾਵਨਾਵਾਂ ਅਤੇ ਆਪਣੇ ਤਿਉਹਾਰ ਦੇ ਪਿਆਰ ਨੂੰ ਪ੍ਰਗਟ ਕੀਤਾ, ਉੱਥੇ ਹੀ ਬੁਢਲਾਡਾ ਮਾਰਕੀਟ ਕਮੇਟੀ ਦੇ ਚੇਅਰਮੈਨ ਸ੍ਰੀ ਸਤੀਸ਼ ਸਿੰਗਲਾ ਜੀ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਨੇ ਵੀ ਉੱਥੇ ਪਹੁੰਚੀਆਂ ਲੜਕੀਆਂ ਨੂੰ ਰਲ ਮਿਲ ਕੇ ਤਿਉਹਾਰ ਮਨਾਉਣ ਲਈ ਪ੍ਰੇਰਿਤ ਕੀਤਾ ਅਤੇ ਪਹੁੰਚੀਆਂ ਲੜਕੀਆਂ ਨੇ ਵੀ ਸਿੰਗਲਾ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਅੱਜ ਜੋ ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਜੋ ਪੰਜਾਬ ਦਾ ਪੁਰਾਤਨ ਤਿਉਹਾਰ ਹੈ ਤੀਆਂ, ਉਹ ਮਨਾਇਆ ਜਾ ਰਿਹਾ ਹੈ। ਇਹ ਸਾਰੇ ਸ਼ਹਿਰ ਨੇ ਇੱਕ ਉਪਰਾਲਾ ਕੀਤਾ ਹੈ। ਸਾਡੀ ਪਰਮਜੀਤ ਭੈਣ ਤੇ ਬਿੰਦਰ ਹੋਰਾਂ ਨੇ ਇਹ ਰਲ ਕੇ ਕਿ ਸ਼ਹਿਰ ਦੇ ਵਿੱਚ ਐਡਾ ਵੱਡਾ ਮਤਲਬ ਤਿਉਹਾਰ ਹੈ ਜਿਹੜਾ ਉਹ ਜੰਗੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਅੱਜ ਸਾਉਣ ਦੇ ਮਹੀਨੇ ਦੇ ਵਿੱਚ ਇਸ ਨੂੰ ਮਨਾਉਣ ਦਾ ਉਪਰਾਲਾ ਸਾਰੇ ਕਿਤੇ ਹੁਣ ਪੰਜਾਬ ਦੇ ਵਿੱਚ ਹੋ ਰਿਹਾ ਹੈ। ਉਹ ਇੱਕ ਬਹੁਤ ਖੁਸ਼ੀ ਦੀ ਗੱਲ ਹੈ। ਜੋ ਇਹ ਹੈਗਾ ਗਾ ਰੰਗਲਾ ਪੰਜਾਬ ਬਣਾਉਣ ਵਾਸਤੇ ਇਹ ਇੱਕ ਬਹੁਤ ਵਧੀਆ ਚੀਜ਼ਾਂ ਨੇ। ਜੇ ਲੋਕ ਵੱਧ ਚੜ੍ਹ ਕੇ ਇਹ 'ਚ ਹਿੱਸਾ ਲੈਣਗੇ ਤਾਂ ਬਿਮਾਰੀਆਂ ਤੋਂ ਛੁਟਕਾਰਾ ਵੀ ਮਿਲੂਗਾ। ਜੇ ਲੋਕ ਹੱਸਣਗੇ, ਖੇਡਣਗੇ, ਨੱਚਣਗੇ, ਟੱਪਣਗੇ, ਗਿੱਧਾ ਪਊਗਾ ਤਾਂ ਇਹਦੇ ਨਾਲ ਬਿਮਾਰੀਆਂ ਵੀ ਟੁੱਟਣਗੀਆਂ। ਤੇ ਅਸੀਂ ਲੋਕਾਂ ਨੂੰ ਆਹਵਾਨ ਕਰਦੇ ਹਾਂ ਵੀ ਸਾਨੂੰ ਵੱਧ ਚੜ੍ਹ ਕੇ ਇਹ ਤਿਉਹਾਰ ਮਨਾਉਣਾ ਚਾਹੀਦਾ ਹੈ। ਇਹ ਜਿਹੜਾ ਇੱਕ ਦੂਜੇ ਦੇ ਮਿਲਾਪ ਦਾ ਤਿਉਹਾਰ ਹੈ, ਇਹ ਇਸ ਵਾਸਤੇ ਸਾਰੇ ਪੰਜਾਬੀਆਂ ਨੂੰ, ਸਾਰੇ ਮੁਹੱਲਿਆਂ ਨੂੰ, ਸਾਰੀਆਂ ਭੈਣਾਂ ਨੂੰ ਇਹਦੀਆਂ ਬਹੁਤ ਬਹੁਤ ਵਧਾਈਆਂ।
ਸਾਉਣ ਦਾ ਮਹੀਨਾ ਆਇਆ, ਕੁੜੀਆਂ ਨੇ ਪਹਿਲਾਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਵੀ ਐਂ ਕਰਕੇ ਵੀ ਆਪਾਂ ਤੀਆਂ ਦਾ ਤਿਉਹਾਰ ਮਨਾਵਾਂਗੇ, ਵਧੀਆ ਤੀਆਂ ਲਾਵਾਂਗੇ। ਗੁਰੂ ਤੇਗ ਬਹਾਦਰ ਸਟੇਡੀਅਮ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਕਰਿਆ। ਸਾਰੀਆਂ ਬੀਬੀਆਂ ਭੈਣਾਂ ਇੱਥੇ ਵਧੀਆ ਇਕੱਠੀਆਂ ਹੋਈਆਂ, ਆ ਕੇ ਵਧੀਆ ਰੌਣਕਾਂ ਲਾਈਆਂ, ਤਾਂ ਸਾਨੂੰ ਬਹੁਤ ਖੁਸ਼ੀ ਹੋਈ।
ਅਸੀਂ ਅੱਗੇ ਤੋਂ ਵੀ ਸੋਚਦੇ ਹਾਂ ਕਿ ਇਹ ਪ੍ਰੋਗਰਾਮ ਅਗਲੇ ਸਾਲ ਵੀ ਇਸ ਤਰ੍ਹਾਂ ਹੀ ਮਨਾਈਏ। ਅਸੀਂ ਸਾਰੀਆਂ ਭੈਣਾਂ ਇਕੱਠੀਆਂ ਹੋਈਏ ਤੇ ਮਨ ਆਪਣੇ ਹਲਕੇ ਕਰੀਏ। ਘਰੇ ਅਸੀਂ ਸਭ ਸੌ ਮਜਬੂਰੀਆਂ 'ਚ ਹੁੰਨੇ ਆ, ਇਸ ਲਈ ਇੱਥੇ ਆ ਕੇ ਆਪਣੇ ਮਨਾਂ ਦੇ ਦਿਲਾਂ ਦੀਆਂ ਖੋਲ੍ਹ ਕੇ ਅਸੀਂ 10 ਮਿੰਟ ਆਪਣਾ ਮਨੋਰੰਜਨ ਕਰਦੇ ਹਾਂ ਤੇ ਭੈਣਾਂ ਇੱਕ ਦੂਸਰੇ ਨੂੰ ਮਿਲਦੀਆਂ। ਅਸੀਂ ਸਾਲ ਬਾਅਦ ਹੀ ਮਿਲਦੇ ਹਾਂ, ਵੈਸੇ ਰੋਜ਼ ਤਾਂ ਅਸੀਂ ਮਿਲ ਵੀ ਨਹੀਂ ਸਕਦੇ ਕਿਉਂਕਿ ਅਸੀਂ ਕਾਫੀ ਦੂਰ ਰਹਿ ਰਹੇ ਹੈਗੇ, ਕਾਫੀ ਜੁਦਾ ਹੋ ਰਹੀਆਂ ਗੀਆਂ। ਵੈਸੇ ਇਸ ਟਾਈਮ ਤੇ ਆ ਕੇ ਅਸੀਂ ਭੈਣਾਂ ਹਰ ਇੱਕ ਮਿਲਾਪ ਨਾਲ ਮਿਲਦੀਆਂ ਹਾਂ ਤੇ ਪਿਆਰ ਨਾਲ ਹੀ ਰਹਿੰਦੀਆਂ ਗੀਆਂ। ਇੱਕ ਦੂਜੀ ਨੂੰ ਅਸੀਂ ਫੋਨ ਕਰਕੇ ਕੰਟੈਕਟ ਕਰਦੀਆਂ ਤੇ ਪਿਆਰ ਨਾਲ ਮਿਲਣ ਵਰਤਣ ਦੀ। ਮਹੀਨੇ ਜੀ ਨਾ ਕਰਦਾ ਸਹੁਰੇ ਜਾਣ ਨੂੰ, ਸਾਉਣ ਦੇ ਮਹੀਨੇ ਜੀ ਨਾ ਕਰਦਾ ਸਹੁਰੇ ਜਾਣ। ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ, ਮੁੰਡਾ ਫਿਰੇ ਨੀ ਗੱਡੀ ਜੋੜ ਕੇ ਲੈ ਜਾਣ ਨੂੰ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸਾਉਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ।